ਫਿਰੋਜ਼ਪੁਰ ਗੁਰਦੁਆਰਾ ਸਾਰਾਗੜੀ ਸਾਈ ਫਿਰੋਜ਼ਪੁਰ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਬ੍ਰਿਟਿਸ਼ ਆਰਮੀ ਦੇ 12 ਮੈਂਬਰ ਡੈਲੀਗੇਸ਼ਨ ਪਹੁੰਚੇ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਣ ਦੀ ਅਗਵਾਈ ਹੇਠ ਡੈਲੀਗੇਸ਼ਨ ਵੱਲੋਂ ਸਾਰਾਗੜੀ ਗੁਰਦੁਆਰਾ ਦੇ ਮੈਮੋਰੀਅਲ ਮਿਊਜ਼ੀਅਮ ਦਾ ਦੌਰਾ ਕੀਤਾ ਅਤੇ ਸਾਰਾਗੜੀ ਗੁਰਦੁਆਰਾ ਸਾਈ ਵਿੱਚ ਨਤਮਸਤਕ ਹੋਏ ਇਸ ਮੌਕੇ ਤੇ ਕਾਂਗਰਸ ਦੇ ਐਲੋਪੀ ਵਿਧਾਨ ਸਭਾ ਪੰਜਾਬ ਪ੍ਰਤਾਪ ਸਿੰਘ ਬਾਦਪਾ ਵੀ ਪਹੁੰਚੇ ਅਤੇ ਸਾਬਕਾ ਵਿਧਾਇਕ ਰਮਿੰਦਰ ਅਵਲਾ ਨਾਲ ਮੌਜੂਦ ਸਨ ਮਨੇ ਦੇਖਿਆ ਸਾਰਾ ਜੀ ਅੱਜ ਇਸ 128 ਸਾਲਾਂ ਕੋ ਮੈਮੋਰੀਸ਼ਨ ਮਨਾ ਰਹੇ ਸਾਰਾ ਗੜੀ ਦੇ ਉਹ ਮਹਾਨ ਜੋਧਿਆ ਨੇ ਜਿਨ੍ਹਾਂ ਨੇ 199 ਦੁਨੀਆ ਦੀ ਸਭ ਤੋਂ ਅਨਪੈਰਲਰ ਜਿਹੜੀ ਸੀ ਬੈਟਲ 10000 ਔਰ ਕੀ ਫਰੀਦੀ ਬਿਠਾਉਣਾ ਨਾ ਕੀਤੀ ਸੀ ਉਸ ਦੇ ਸੰਦਰ ਵਿੱਚ ਬ੍ਰਿਟਿਸ਼ ਰਾਇਲ ਮਿਲਟਰੀ ਅਕੈਡਮੀ ਸੈਂਡਹਸ ਤੋਂ 12 ਮੈਮਰੀ ਕਮੇਟੀ ਆਈ ਹੈ ਜਿਨ੍ਹਾਂ ਜਿਹਨਾਂ ਨੂੰ ਲੈਡ ਕਰ ਰਹੇ ਹੁਣ ਮੀਜੂ ਚੈਨਲ ਜੌਂਗ ਕੈਂਡਲ ਸੀ ਇਨਾਂ ਦੇ ਅਧੀਨ ਇਹ ਸਾਰੀ ਹੈਗੀ ਹੈ ਟੀਮ ਇਹ ਫਸਟ ਟਾਈਮ ਹੈਗਾ ਵੀ ਇਸ ਟੀਮ ਦੇ ਵਿੱਚ ਹਰ ਕਮਿਊਨਿਟੀ ਹਰ ਰਿਲੀਜੀਅਸ ਦਾ ਬੰਦਾ ਵੀ ਹੈਗਾ 크ਰਿਸਚੀਅਨ ਹਿੰਦੂ ਸਿੱਖ ਸਾਰੇ ਹੈ ਮੇਜਰ ਰੈਂਕ ਦੇ ਵਿੱਚ ਹੈ ਤੇ ਅਸੀਂ ਤੱਕਰੀਬਾਂ ਪੂਰੇ 12 13 ਦੇ ਨੇ ਨੀਲ ਚ ਰੁਕਾਂਗੇ ਦੇ 70 75 ਇਵੈਂਟਸ ਕਰਨੇ ਹਨ ਅੱਜ ਚੌਥਾ ਦਿਨ ਹੈਗਾ ਸਾਡਾ ਤੇ ਇੰਡੀਅਨ ਗਵਰਨਮੈਂਟ ਦੇ ਨਾਲ ਇੰਡੀਅਨ ਆਰਮੀ ਦੇ ਨਾਲ ਵੀ ਸਾਡੇ ਇਵੈਂਟਸ ਚੱਲੇ ਹਨ ਤੇ ਇੰਨੇ ਮੈਂ ਕਹਿੰਦਾ ਆ ਆਪ ਸਭ ਨੂੰ ਇਹੀ ਕਵਾਂਗਾ ਜਿੱਦਾਂ 21 ਸਿੰਘਾਂ ਨੇ ਮਹਾਨ ਯੁੱਧ ਇਸਾਰੀ ਦੁਨੀਆ 'ਚ ਆਪਣਾ ਨਾਮ ਕੀਤਾ ਹੈ ਉਕੀਓ ਸੀ ਕਿਉਂ ਕਿ ਉਹ ਸਬਤ ਸੁਰਤ ਸੀ ਇਹੀ ਤਖਤੰਦੀ ਹੈ ਜਿਹੜਾ ਇੱਕ ਬੰਦਾ ਸਵਾ ਲੱਖ ਰਿਹਾ ਉਹ ਵੀ ਸਿਨੀਅਰ ਅੰਮ੍ਰਿਸ਼ ਕਾ ਕੇ ਬਣਾ ਦਿੱਤਾ ਸੀ ਅੱਜ ਉਹ ਪੰਜਾਬ ਕਿਥੇ ਛਲਾ ਗਿਆ ਉਹ ਖਤਮ ਹੋ ਗਿਆ ਸਾਰਾ ਕੁਝ ਕੋਈ ਨਜ਼ਰ ਹੀ ਨਹੀਂ ਆਉਂਦਾ ਕਿਸੇ ਕਾਲਜ ਯੂਨੀਵਰਸਿਟੀ ਚ ਜਿਓ ਅੱਗੇ ਇੱਕ ਕਲੀਨ ਸ਼ੇ ਬਣਦਾ ਹੀ ਅੱਜ 90% ਹੈਗੇ ਸਿਰ 10% ਹੀ ਨਜ਼ਰ ਆਉਂਦੀ ਸਾਨੂੰ ਇਹ ਕਮਜ਼ੋਰੀ ਕੀ ਹੈਗੀ ਸਾਡੀ ਆਪਣੀ ਹੈਗੀ ਸਾਰਿਆਂ ਦੀ ਉਸ ਵੱਲ ਧਿਆਨ ਦੋ ਤਾਂ ਹੀ ਅਸੀਂ ਵੱਡੇ ਜੋਦੇ ਫਾਇਦਾ ਕਰ ਸਕਦੇ ਹਾਂ ਜੇ ਕਾਰਗਿਲ ਦੇ ਵਿੱਚ ਅੱਜ ਵੀ ਜਾ ਕੇ ਸਾਡੇ ਸਿੱਖ ਫੌਜੀ ਅੱਗੇ ਲੜਦੇ ਹਨ ਤੇ ਆਉਣ ਵਾਲੇ ਸਮੇਂ 'ਚ ਉਹੀ ਆਉਣਗੇ ਜਿਹੜੇ ਸਭ ਤੋਂ ਸੁਰਤ ਹੋਣਗੇ 40 ਸਿੰਘਾਂ ਨੇ ਇੱਕ ਸ਼ਮਕੌਰ ਦੀ ਗੜੀ ਦੇ ਵਿੱਚ ਕਿਸ ਤਰ੍ਹਾਂ ਲਖਨਾਮ ਕਾਲਾ ਕੀਤਾ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੀਜ ਪ੍ਰਤਾਪ ਵਾਲ ਸੀ ਤੇ ਅੱਜ ਵੀ ਬ੍ਰਿਟਿਸ਼ ਆਰਮੀ ਦੇ ਵਿੱਚ ਵੇਖੋ ਸਿਕ ਨੌਜਵਾਨ ਸਾਰੇ ਕੰਮ ਕਰਦੇ ਹਨ ਇਹ ਪੂਰੇ ਜਸ਼ਵੇਂ ਨਾਲ ਲੱਗੇ ਹਨ ਤੇ ਮੈਂ ਇਹੀ ਆਸ ਕਰਦਾ ਹਾਂ ਵੀ ਪੰਜਾਬੀਓ ਥੋੜਾ ਸੰਭਲ ਜਿਓ ਆਪਣੀਆਂ ਰੂਟਸ ਨਾਲ ਜਿਹੜੋ ਜਿਹੜੀ ਕੌਮ ਚ ਪੈਦਾ ਹੋਏ ਹੋ ਜਿੱਦਵਾਰਿਓ ਬਰੇਤਿਥੇਲੇ ਹੋ ਆ ਜੇ ਹਿੰਦੂਤਰਮ ਚ ਪੈਦਾ ਹੋਏ ਪੱਕੇ ਹਿੰਦੂ ਰੋ ਸਿੱਖਤਨੂ ਜੀ ਇਹ ਪੱਕੇ ਰੋਡਾਂਵਾਂ ਡੋਲਣਾ ਰੋ ਸਤਸ੍ਰੀ ਅਕਾਲ ਤੁਮੈਂ ਸਾਰਾ ਗੜੀ ਮੈਮੋਰੀਅਲ ਥਿਸ ਇਜ਼ ਅ ਹਿਊਜਲੀ ਇੰਪੋਰਟੈਂਟ ਪਲੇਸ It remembers a story of courage, of sacrifice, and bravery. Okay. And telling that story today, the museum is really important to bring it alive not just to our generation but coming generations. So, how many members are there in uh, your delegations? So there are 12 of us. Uh, we have 11 from the British Army and a Royal Air Force officer team. And uh, uh, where else will you be visiting uh, many sites? So, we've had a a tremendous trip to learn more about the culture and history of India. Uh, we will be going on to Chandigarh to visit the Military Literature Fe Festival. So how do you view their uh, marital dome? So, there's no finer thing than giving your life in the cause of your country or a, or a good thing. And therefore, I view it with great respect. They fought as soldiers to the end. Thank Sir. you.